ਇੱਕ ਮੇਨ ਸਮਗਲਰ ਜਸਵੀਰ ਸਿੰਘ ਨੂੰ ਫੜਿਆ। ਇਹ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ, 21 ਸਾਲ ਦਾ ਹੈਗਾ। ਇਹਦੇ ਤੋਂ 2 ਕਿਲੋ ਹੀਰੋਇਨ ਬਰਾਮਦ ਹੋਈ ਹੈ ਔਰ ਇਹਦੇ 'ਚ ਪਤਾ ਲੱਗਿਆ ਕਿ ਨੈਟਵਰਕ ਇੱਕ ਯੂਰਪ ਬੇਸਡ ਬੰਦਾ ਚਲਾ ਰਿਹਾ ਬਾਹਰੋਂ ਔਰ ਇਹ ਤਕਰੀਬਨ ਸਾਲ ਕੁ ਤੋਂ ਇਹ ਕੰਮ ਕਰ ਰਹੇ ਸੀ। ਔਰ ਇਹ 'ਚ ਇੱਕ ਹੋਰ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਸੋਚਿਆ ਹੋਇਆ ਸੀ ਕਿ ਹੋਰ ਪੈਸੇ ਕਮਾਉਣ ਵਾਸਤੇ ਅਸੀਂ ਇਹਨੂੰ ਮਿਕਸਿੰਗ ਕਰ ਕਰਕੇ ਵੇਚੀਏ।
ਅੰਮ੍ਰਿਤਸਰ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਕਾਮਯਾਬੀ ਹਾਸਲ ਕਰਦਿਆਂ ਯੂਰਪ ਤੋਂ ਚਲਾਏ ਜਾ ਰਹੇ ਇੱਕ ਨੈਟਵਰਕ ਦਾ ਪਰਦਾਫਾਸ਼ ਕੀਤਾ। ਤਾਂ ਇਸ ਬਾਰੇ ਅਹਿਮ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ। ਸਰ, ਕੀ ਅਪਡੇਟ ਹੈ ਹੁਣ ਤੱਕ?
ਦੇਖੋ, ਅਸੀਂ ਇੱਕ ਮੇਨ ਸਮਗਲਰ ਜਸਵੀਰ ਸਿੰਘ ਨੂੰ ਫੜਿਆ। ਇਹ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ, 21 ਸਾਲ ਦਾ ਹੈਗਾ ਔਰ ਇਹਦੇ ਤੋਂ 2 ਕਿਲੋ ਹੀਰੋਇਨ ਬਰਾਮਦ ਹੋਈ ਹੈ। ਔਰ ਇਹਦੇ 'ਚ ਪਤਾ ਲੱਗਿਆ ਕਿ ਨੈਟਵਰਕ ਇੱਕ ਯੂਰਪ ਬੇਸਡ ਬੰਦਾ ਚਲਾ ਰਿਹਾ ਬਾਹਰੋਂ। ਇਹਦੇ ਕੁਝ ਸਾਥੀ ਨੇ ਜਿਹੜੇ ਬਾਰਡਰ ਏਰੀਏ ਦੇ ਹੋਰ, ਉਹਨਾਂ ਨੂੰ ਵੀ ਅਸੀਂ ਫੜਨ ਲੱਗੇ ਵਿੱਚ ਲੱਗੀ ਹੋਈ ਹੈ ਪੁਲਿਸ। ਔਰ ਇਹ ਤਕਰੀਬਨ ਸਾਲ ਕੁ ਤੋਂ ਇਹ ਕੰਮ ਕਰ ਰਹੇ ਸੀ। ਔਰ ਇਹ 'ਚ ਇੱਕ ਹੋਰ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਸੋਚਿਆ ਹੋਇਆ ਸੀ ਕਿ ਹੋਰ ਪੈਸੇ ਕਮਾਉਣ ਵਾਸਤੇ ਅਸੀਂ ਇਹਨੂੰ ਮਿਕਸਿੰਗ ਕਰ ਕਰਕੇ ਵੇਚੀਏ। ਸੋ ਇਹ ਇਸ ਤਾਕ 'ਚ ਵੀ ਸੀਗੇ ਕਿ ਇਸ ਤਰ੍ਹਾਂ ਦਾ ਕੋਈ ਕੈਮੀਕਲ ਇਹ ਲੱਭਿਆ ਜਾਵੇ ਤੇ ਉਹਨੂੰ ਅਸੀਂ ਹੀਰੋਇਨ ਦੇ ਵਿੱਚ ਮਿਕਸ ਕਰਕੇ ਤੇ ਉਹਦੀ ਕੁਆਂਟੀਟੀ ਵਧਾ ਦਈਏ, ਸੋ that ਸਾਨੂੰ ਹੋਰ ਪ੍ਰੋਫਿਟ ਹੋਵੇ।
ਇਹ ਇੱਕ ਨਵੀਂ ਇਨਫੋਰਮੇਸ਼ਨ ਹੈ ਕਿ ਇਸ ਤਰ੍ਹਾਂ ਕੋਈ ਸਪੈਸ਼ਲ ਕੈਮੀਕਲ ਦੇ ਨਾਲ ਜਿਹੜੀ ਕੁਆਂਟੀਟੀ ਵਧਾਈ ਜਾ ਰਹੀ ਹੈ?
ਇਹਦੀ ਪੁੱਛਗਿੱਛ 'ਚ ਆਇਆ, ਜੇ ਕੋਈ ਬਰਾਮਦਗੀ ਨਹੀਂ ਹੋਈ, ਉਹਨੂੰ ਅਸੀਂ ਲੱਗੇ ਹੋਏ ਹਾਂ। ਔਰ ਉਹ ਸਾਰੀ ਗੱਲ ਜਦੋਂ ਨਾਲ ਦੇ ਇਹਦੇ ਸਾਥੀ ਵੀ ਫੜੇ ਜਾਂਦੇ ਆ, ਸਾਰੀ ਗੱਲ ਇਹਦੀ ਪੁੱਛਗਿੱਛ ਵਿੱਚ ਸਸਟੇਨਡ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਏਗੀ।
ਸਰ, ਇਹਨਾਂ ਦਾ ਕਿੰਗ ਪਿਨ ਕੌਣ ਹੈ, ਜਿਸ ਕਿ ਯੂਰਪ ਤੋਂ ਇਹ ਨੈਟਵਰਕ ਚਲਾਇਆ ਜਾ ਰਿਹਾ ਸੀ?
ਉਹ ਦੇਖੋ, ਇੱਕ ਸਾਡੇ ਧਿਆਨ 'ਚ ਆ ਗਈ ਇਹ ਗੱਲ, ਉਹ ਅਸੀਂ ਲੱਗੇ ਹੋਏ ਹਾਂ ਜੀ।
ਉਹਦੇ ਤੱਕ ਕਿੱਦਾਂ ਪਹੁੰਚ ਹੋ, ਜਿਹੜੇ ਬਾਹਰ ਦੇਸ਼ ਤੋਂ ਬਾਹਰ ਬਹਿ ਕੇ ਸਾਡੇ ਨੌਜਵਾਨਾਂ ਨੂੰ ਵਰਗਲਾ ਕੇ ਇਸ ਕੰਮ ਦੇ ਨਾਲ ਜੋੜ ਰਹੇ ਨੇ, ਉਹਨਾਂ ਤੱਕ ਕਿਵੇਂ ਪਹੁੰਚ ਕੀਤੀ ਜਾਏ, ਉਹਨਾਂ ਨੂੰ ਕਿਵੇਂ ਨੱਥ ਪਾਈ ਜਾਏ?
ਦੇਖੋ, ਸਾਡਾ ਤਾਂ ਮੇਨ ਗੱਲ ਇਹੀ ਹੈ ਕਿ ਇਹਦੇ 'ਚ ਬਾਰ-ਬਾਰ ਆ ਰਿਹਾ ਕਿ ਬਾਹਰ ਬੈਠੇ ਲੋਕ ਇਹ ਸੋਚਦੇ ਵੀ ਅਸੀਂ ਇੰਡੀਅਨ ਲਾਅ ਤੋਂ ਬਚੇ ਹੋਏ ਹਾਂ ਔਰ ਉੱਥੋਂ ਬੈਠ ਕੇ ਪੈਸਿਆਂ ਦੇ ਲਾਲਚ ਵਾਸਤੇ ਭੋਲੇ ਭਾਲੇ ਲੋਕਾਂ ਨੂੰ ਫਸਾ ਲੈਂਦੇ ਆ। ਦੋ ਤਰ੍ਹਾਂ ਦੇ ਇਹਨਾਂ ਨੂੰ ਲਾਲਚ ਦਿੱਤੇ ਜਾਂਦੇ ਆ, ਇੱਕ ਤਾਂ ਪੈਸੇ ਦਾ ਹੀ ਹੈਗਾ ਫਾਈਨੈਂਸ਼ੀਅਲ, ਦੂਜਾ ਕਹਿੰਦੇ ਵੀ ਤੁਹਾਨੂੰ ਅਸੀਂ ਬਾਹਰ ਬੁਲਾ ਲਾਂਗੇ, ਜੋ ਕਿ ਕਦੇ ਵੀ ਪੂਰੇ ਨਹੀਂ ਹੁੰਦੇ ਔਰ ਪੈਸੇ ਵੀ ਕੋਈ ਇਹਨਾਂ ਨੂੰ ਨਹੀਂ ਮਿਲਦੇ। ਪਰ ਭੋਲੇ ਭਾਲੇ ਸਾਡੇ ਜਿਹੜੇ ਨਵੇਂ ਜਵਾਨ ਨੌਜਵਾਨ ਨੇ, ਉਹ ਇਹਨਾਂ ਗੱਲਾਂ 'ਚ ਉਲਝ ਜਾਂਦੇ ਆ ਤੇ ਆਪਣੇ ਆਪ ਆਪਣੀ ਜ਼ਿੰਦਗੀ ਖਰਾਬ ਕਰ ਬੈਠਦੇ ਨੇ।
ਜਿਹੜਾ ਜਸਬੀਰ ਸਿੰਘ ਓਟਾ ਫੜਿਆ ਗਿਆ, ਜਿਸ ਦੀ ਉਮਰ 21 ਸਾਲ ਹੈ, ਇਸ ਤੋਂ ਕੀ ਜਾਣਕਾਰੀ ਉਸ ਲਈ ਬਾਹਰ ਜਾਣ ਦਾ ਚਾਹਵਾਨ ਸੀ ਜਾਂ ਪੈਸੇ ਦੇ ਲਾਲਚ ਇਸ ਕੰਮ ਨਾਲ ਜੁੜਿਆ?
ਇਹ ਤਾਂ ਇਸ ਵੇਲੇ ਫਾਈਨੈਂਸ਼ੀਅਲ ਪੈਸੇ ਦੇ ਕੰਮ 'ਚ ਹੀ ਹੈ, ਕਿਉਂਕਿ ਖੇਤੀਬਾੜੀ ਦਾ ਵੀ ਕੰਮ ਕਰਦਾ ਹੈ। ਪਰ ਅਲਟੀਮੇਟਲੀ ਕੇਸਾਂ ਦੇ ਵਿੱਚ ਅਕਸਰ ਇਹ ਝਾਂਸਾ ਦਿੱਤਾ ਜਾਂਦਾ ਹੈ, ਹੌਲੀ ਹੌਲੀ ਇਹ ਗੱਲ ਅੱਗੇ ਹੋਰ ਮਤਲਬ ਰਿਵੀਲ ਹੋਏਗੀ।
ਸਰ, ਹੋਰ ਕਿੰਨੇ ਕੁ ਲੋਕ ਇਹਨਾਂ ਦੇ ਨੈਟਵਰਕ ਨਾਲ ਜੁੜੇ ਹੋ ਸਕਦੇ ਆ? ਕਿਉਂਕਿ ਕੰਸਾਈਨਮੈਂਟ ਰਿਸੀਵ ਕਰਨੀ, ਉਹਦੇ ਚ ਮਿਲਾਵਟ ਕਰਨਾ, ਉਸ ਤੋਂ ਬਾਅਦ ਉਹਨੂੰ ਸਪਲਾਈ ਕਰਨਾ, ਕਾਫੀ ਲੋਕ ਜੁੜੇ ਹੋਣਗੇ।
ਦੇਖੋ, ਬੰਦੇ ਤਾਂ ਦੋ ਹੋਰ ਫਿਗਰ ਹੋਏ, ਮੈਂ ਤੁਹਾਨੂੰ ਦੱਸਿਆ ਹੀ ਹੈ, ਔਰ ਬਾਹਰ ਕਿੰਗਪਿਨ ਵੀ ਹੋਇਆ। ਉਹਨਾਂ ਦੇ ਪੁੱਛਗਿੱਛ ਤੋਂ ਅੱਗੇ ਵੀ ਗੱਲ ਚੱਲਣ ਦੀ ਗੱਲ ਹੈ। ਹੋਰ ਹੋ ਸਕਦਾ ਕੋਈ ਵੈਪਨ ਵਾਲਾ ਜਾਂ ਹੋਰ ਕੰਸਾਈਨਮੈਂਟ ਵੀ ਨਾਲ ਆਉਂਦੀ ਹੋਵੇ ਡਰੱਗਸ ਦੀ, ਉਹ ਸਾਰੀ ਗੱਲ ਅਸੀਂ ਤਹਿਕੀਕਾਤ ਕਰ ਰਹੇ ਹਾਂ।
ਹੁਣ ਤੱਕ ਦੀ ਕੀ ਕਾਨੂੰਨੀ ਕਾਰਵਾਈ ਕੀਤੀ ਗਈ ਇਹਨੂੰ ਰਿਮਾਂਡ ਲਿਆ?
ਕੇਸ ਰਜਿਸਟਰ ਹੋ ਕੇ 2 ਦਿਨ ਦੇ ਰਿਮਾਂਡ ਤੇ ਹੋਰ ਰਿਮਾਂਡ ਲਵਾਂਗੇ ਇਹਦਾ, ਔਰ ਇਹਦਾ ਸਪਲੈਂਡਰ ਮੋਟਰਸਾਈਕਲ ਵੀ ਨਾਲ ਬਰਾਮਦ ਕੀਤਾ ਅਸੀਂ।
ਮਤਲਬ ਆਸ ਹੈ ਕਿ ਹੁਣ ਬਾਕੀ ਸਾਥੀਆਂ ਤੱਕ ਵੀ ਅੰਮ੍ਰਿਤਸਰ ਪੁਲਿਸ ਜਲਦੀ ਪਹੁੰਚ ਕਰੂ।
ਡੈਫੀਨੇਟਲੀ, ਡੈਫੀਨੇਟਲੀ, ਅਸੀਂ ਪੂਰਾ ਜ਼ੋਰ ਲਾ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਜਲਦੀ ਫੜ ਲਾਂਗੇ ਅਸੀਂ।
ਤਾਂ ਬਿਲਕੁਲ ਇਹਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਨੇ ਦੱਸਿਆ ਕਿ ਇੱਕ ਨਵੀਂ ਤਰ੍ਹਾਂ ਦੀ ਤਕਨੀਕ ਜਿਹੜੀ ਹੈ ਉਹ ਵਰਤੀ ਜਾ ਰਹੀ ਸੀ। ਸਪੈਸ਼ਲ ਕੈਮੀਕਲ ਦੀ ਮਿਲਾਵਟ ਕਰਕੇ ਉਸ ਦੀ ਕੁਆਂਟੀਟੀ ਜਿਹੜੀ ਹੈ ਵਧਾਈ ਜਾ ਰਹੀ ਸੀ ਔਰ ਨੌਜਵਾਨਾਂ ਨੂੰ ਬਾਹਰ ਜਾਣ ਦਾ ਝਾਂਸਾ ਜਾਂ ਫਿਰ ਪੈਸਿਆਂ ਦਾ ਲਾਲਚ ਦੇ ਕੇ ਆਪਣੇ ਇਸ ਤਸਕਰੀ ਦੇ ਨੈਟਵਰਕ ਦੇ ਨਾਲ ਜੋੜਿਆ ਜਾ ਰਿਹਾ ਸੀ। ਤੇ ਹੁਣ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਇਸ ਦੋਸ਼ੀ ਦਾ ਔਰ ਇਸ ਰਿਮਾਂਡ ਦੇ ਦੌਰਾਨ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.